ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਪ੍ਰੀਸ਼ੀਅਸ ਇੰਸ਼ੋਰੈਂਸ ਇੰਡੀਆਨਾ ਵਾਲੇ। ਟਰੱਕਾਂ ਦੇ ਮੁਤਲਕ ਕੋਈ ਵੀ ਤੁਹਾਡਾ ਪ੍ਰਸ਼ਨ ਹੋਵੇ, ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ, ਕੰਪਨੀ ਸੈਟਅਪ ਕਰਾਉਣਾ ਚਾਹੁੰਦੇ ਹੋ, ਤਾਂ ਸੰਪਰਕ ਕਰੋ ਚਾਰ ਛੇ ਤਿੰਨ ਦੋ ਸੱਤ ਤਿੰਨ ਇੱਕ ਛੇ ਅੱਠ ਸੱਤ ਤੇ।
ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਆ ਰਹੀ ਹੈ ਜੀ ਕੈਨੇਡਾ ਤੋਂ। ਕੈਨੇਡਾ ਤੋਂ ਇੱਕ ਨਰਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਿਹੜੀ ਕਿ ਨਸ਼ੇ ਵੇਚਣ ਦਾ ਕੰਮ ਕਰਦੀ ਸੀ ਜਾਂ ਨਸ਼ੇ ਪਹੁੰਚਾਉਣ ਦਾ ਕੰਮ ਕਰਦੀ ਸੀ। ਮਾਮਲਾ ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ? ਪੰਜਾਬੀ ਮੂਲ ਦੀ ਨਰਸ ਹੈਗੀ ਹੈ।
ਬਿਲਕੁਲ ਝੰਡ ਸਾਹਿਬ, ਇਹ ਖਬਰ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਹੈ ਤੇ ਖਬਰ ਜਿਹੜੀ ਹੈ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਅਹਿਮ ਮੰਨੀ ਜਾ ਰਹੀ ਹੈ। ਕਾਰਨ ਇਹ ਹੈ ਕਿ ਜਿੱਥੇ ਅਸੀਂ ਕੈਨੇਡਾ ਦੀਆਂ ਖਬਰਾਂ ਜਦੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਉੱਥੇ ਜਿਹੜੇ ਆ ਰੋਜ਼ਾਨਾ ਕੋਈ ਨਾ ਕੋਈ ਗੋਲੀਬਾਰੀ ਹੋ ਰਹੀ ਹੈ, ਲੜਾਈਆਂ ਝਗੜੇ ਹੋ ਰਹੇ ਆ ਜਾਂ ਕੋਈ ਨਾ ਕੋਈ ਮੌਤ ਦੀਆਂ ਖਬਰਾਂ ਆ ਰਹੀਆਂ, ਕਿਸੇ ਨੇ ਸੁਸਾਈਡ ਕਰ ਲਿਆ, ਕਿਸੇ ਨੇ ਆਪਣੇ ਆਪ ਨੂੰ ਘਰ 'ਚ ਖਤਮ ਕਰ ਲਿਆ, ਕੋਈ ਨਸ਼ੇ ਕਰਕੇ ਖਤਮ ਹੋ ਗਿਆ, ਪਰ ਆਹ ਖਬਰ ਜਿਹੜੀ ਹੈ ਅਲੱਗ ਹੀ ਹੈ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਮੂਲ ਦੀ ਨਰਸ ਨੂੰ ਛਪੰਜਾ ਹਜ਼ਾਰ ਡਾਲਰ ਮੁੱਲ ਦੇ ਨਸ਼ੀਲੇ ਪਦਾਰਥ ਚੋਰੀ ਕਰਨ ਦੇ ਮਾਮਲੇ ਹੇਠ ਗ੍ਰਿਫਤਾਰ ਕੀਤਾ ਗਿਆ। ਖਬਰ ਇਸ ਤਰ੍ਹਾਂ ਹੈ ਕਿ ਮੌਂਟਰੀਅਲ ਨਾਲ ਸੰਬੰਧਿਤ ਇੱਕ ਪੰਜਾਬੀ ਨਰਸ ਦੀ ਸ਼ਨਾਖਤ ਲਵਦੀਪ ਕੌਰ ਵਜੋਂ ਹੋਈ ਹੈ, ਜੋ ਕਿ ਇੱਕ ਪ੍ਰਾਈਵੇਟ ਕਲੀਨਿਕ ਵਿੱਚ ਕੰਮ ਕਰਦੀ ਸੀ ਅਤੇ ਭਾਰਤ ਵਿੱਚ ਨਰਸਿੰਗ ਸਟੂਡੈਂਟਸ ਨੂੰ ਪ੍ਰੀਖਿਆ ਪਾਸ ਕਰਨ ਵਿੱਚ ਮਦਦ ਵੀ ਕਰਦੀ ਸੀ। ਦੇਖੋ ਜੀ, ਕਾਫੀ ਇੰਟੈਲੀਜੈਂਟ ਸੀਗੀ, ਕਹਿੰਦੇ ਪੜ੍ਹਾਈ ਵਿੱਚ ਬਹੁਤ ਅੱਗੇ ਸੀਗੀ ਤੇ ਜਿੱਥੇ ਆਪ ਨਰਸ ਸੀ, ਜਿਹੜੇ PUNJAB ਦੇ ਵਿੱਚ ਸਟੂਡੈਂਟ ਨਰਸਿੰਗ ਕਰਦੇ ਸੀਗੇ ਨਾ, ਉਹਨਾਂ ਨੂੰ ਉੱਥੋਂ ਬੈਠਿਆਂ ਹੀ ਉਹਨਾਂ ਦੀ ਮਦਦ ਕਰਦੀ ਸੀ। ਕਿਊਬਿਕ ਸਟੇਟ ਪੁਲਿਸ ਵੱਲੋਂ ਲਵਦੀਪ ਕੌਰ ਨੂੰ ਜਿਹੜੇ ਉਹਦੇ ਉੱਤੇ ਦੋਸ਼ ਲਾਏ ਆ, ਉਹਨਾਂ ਮੁਤਾਬਕ ਛੇ ਹਜ਼ਾਰ ਨਸ਼ੇ ਵਾਲੇ ਟੀਕੇ ਚੋਰੀ ਕੀਤੇ ਅਤੇ ਪੁਲਿਸ ਵੱਲੋਂ ਉਸ ਦੇ ਘਰ ਤੇ ਮਾਰੇ ਛਾਪੇ ਦੌਰਾਨ ਦਸ ਹਜ਼ਾਰ ਡਾਲਰ ਨਗਦ ਅਤੇ ਪੁਲਿਸ ਵੱਲੋਂ ਉਸ ਦੇ ਘਰ ਤੇ ਜਦੋਂ ਇਹ ਛਾਪੇ ਮਾਰੇ ਆ ਤੇ ਨਾਲ ਦੀ ਨਾਲ ਦਸ ਹਜ਼ਾਰ ਡਾਲਰ ਤਾਂ ਮਿਲਿਆ ਹੀ ਮਿਲਿਆ, ਤੇ ਉੱਥੇ ਜਿਹੜੀਆਂ ਸਰਿੰਜਾਂ ਦੇ ਡੱਬੇ ਮਿਲੇ ਆ, ਜਿਹੜੀਆਂ ਸਰਿੰਜਾਂ ਨਾਲ ਟੀਕੇ ਲਾਉਂਦੇ ਆ, ਉਹ ਸਰਿੰਜਾਂ ਦੇ ਡੱਬੇ ਬਰਾਮਦ ਹੋਏ ਆ ਤੇ ਲਵਦੀਪ ਸੰਧੂ ਦਾ ਨਰਸਿੰਗ ਲਾਇਸੈਂਸ ਜਿਹੜਾ ਹੁਣ ਉਹ ਸਸਪੈਂਡ ਕਰ ਦਿੱਤਾ ਗਿਆ। ਅਦਾਲਤੀ ਫੈਸਲਾ ਜੂਨ ਮਹੀਨੇ ਵਿੱਚ ਆਉਣ ਦੇ ਅਸਾਰ ਹੈਗੇ ਆ।
ਮੌਂਟਰੀਅਲ ਦੀ ਇਹ ਜਿਹੜੀ ਕੁੜੀ ਰਹਿਣ ਵਾਲੀ ਹੈ ਤੇ ਦੂਜੇ ਪਾਸੇ ਸਸਕੈਚੁਅਨ ਸੂਬੇ ਵਿੱਚ ਰਜਿੰਦਰਪਾਲ ਬਸਰਾ ਨੂੰ ਵੀ ਧੋਖੀ ਧੜੀ ਦੇ ਧੋਖਾਧੜੀ ਦੇ ਇਰਾਦੇ ਨਾਲ ਆਪਣਾ ਹੀ ਸਪੋਰਟਸ ਬਾਰ ਫੂਕਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਵੀ ਇੱਕ ਖਬਰ ਹੈ ਕਿ ਇੱਕ ਪੰਜਾਬੀ ਹੈਗਾ, ਉਹਦੀ ਆਪਣੀ ਇੱਕ ਬਾਰ ਚੱਲਦੀ ਸੀ, ਯਾਨੀ ਕਿ ਕਲੱਬ ਚੱਲਦਾ ਸੀਗਾ, ਤੇ ਉਹਨੇ ਕੀ ਕੀਤਾ ਕਿ ਇੰਸ਼ੋਰੈਂਸ ਦੇ ਪੈਸੇ ਲੈਣ ਵਾਸਤੇ ਨਾ ਆਪਣੇ ਉਸ ਬਾਰ ਨੂੰ ਹੀ ਅੱਗ ਲਾ ਦਿੱਤੀ। ਤੇ ਆਰਸੀਐਮਪੀ ਨੇ ਦੱਸਿਆ ਕਿ ਕੈਲਗਰੀ ਦੇ ਰਜਿੰਦਰਪਾਲ ਬਸਰਾ ਵਿਰੁੱਧ ਹੁਣ ਪੰਜ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਫਰਾਡ ਕਰਨ ਅਤੇ ਮਨੁੱਖੀ ਜਾਨ ਖਤਰੇ ਵਿੱਚ ਪਾਉਣ ਦੇ ਦੋਸ਼ ਲਾਏ ਗਏ ਨੇ। ਸਸਕਾਟਨ ਤੋਂ ਚਾਰ ਦੋ ਸੌ ਚਾਲੀ ਕਿਲੋਮੀਟਰ ਦੱਖਣ ਪੱਛਮ ਵੱਲ ਸਥਿਤ ਲੀਡਰ ਕਸਬੇ ਵਿੱਚ ਪਿਛਲੇ ਸਾਲ ਛੱਬੀ ਅਕਤੂਬਰ ਨੂੰ ਵਾਪਰੀ ਵਾਰਦਾਤ ਦੀ ਪੁਲਿਸ ਲਗਾਤਾਰ ਜਿਹੜੀ ਉਹ ਪੜਤਾਲ ਕਰ ਰਹੀ ਸੀ। ਪੜਤਾਲ ਦੌਰਾਨ ਸਾਹਮਣੇ ਆਇਆ ਕਿ ਗੱਡੀ ਵਿੱਚ ਸਵਾਰ ਸ਼ੱਕੀ ਦਰਵਾਜ਼ਾ ਤੋੜ ਕੇ ਬਾਹਰ ਅੰਦਰ ਦਾਖਲ ਹੁੰਦਾ ਹੈ ਤੇ ਅੱਗ ਲਾਉਣ ਮਗਰੋਂ ਫਰਾਰ ਹੋ ਜਾਂਦਾ ਹੈ। ਫਿਰ ਕਹਿੰਦੇ ਕਿ ਉਸ ਪੰਜਾਬੀ ਨੇ ਖੁਦ ਹੀ ਇਹ ਆਪਣਾ ਜਿਹੜਾ ਬਾਰ ਸੀਗਾ ਉਹ ਫੂਕ ਦਿੱਤਾ। ਘਟਨਾ ਦੌਰਾਨ ਰੈਸਟੋਰੈਂਟ ਜਿਹੜਾ ਸੀ ਉਹ ਸੜ ਕੇ ਸੁਆਹ ਹੋ ਗਿਆ। ਰਜਿੰਦਰਪਾਲ ਬਸਰਾ ਜਿਹੜਾ ਉਸ ਵੇਲੇ ਜਿਹਨੇ ਦਾਅਵਾ ਕੀਤਾ ਸੀਗਾ ਕਿ ਘਟਨਾ ਵੇਲੇ ਉਹ ਲੀਡਰ ਕਸਬੇ ਤੋਂ ਬਾਹਰ ਸੀ, ਪਰ ਸੀਬੀਸੀ ਦੀ ਰਿਪੋਰਟ ਮੁਤਾਬਕ ਬਸਰਾ ਨੇ ਕਿਹਾ ਕਿ ਜਿਹੜਾ ਇਹ ਅੱਗ ਦੀ ਵਾਰਦਾਤ ਹੈਗੀ ਸੀਗੀ ਉਹਦੇ ਮਕਸਦ ਬਾਰੇ ਉਹ ਕੁਝ ਨਹੀਂ ਜਾਣਦਾ। ਜਦੋਂ ਰਜਿੰਦਰਪਾਲ ਨੂੰ ਇਮਾਰਤ ਦੇ ਬੀਮੇ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਵਿੱਤੀ ਮਸਲੇ ਨੂੰ ਉਸ ਨੂੰ ਕੋਈ ਪਰਵਾਹ ਨਹੀਂ। ਇੱਥੇ ਦੱਸਣਾ ਬਣਦਾ ਹੈ ਕਿ ਲੀਡਰ ਕਸਬੇ ਵਿੱਚ ਰਜਿੰਦਰ ਬਸਰਾ ਤਿੰਨ ਹੋਰ ਕਾਰੋਬਾਰੀ ਵੀ ਕਾਰੋਬਾਰ ਚਲਾ ਰਿਹਾ ਤੇ ਰਜਿੰਦਰਪਾਲ ਦੀ ਅਦਾਲਤ ਵਿੱਚ ਹੁਣ ਪੇਸ਼ੀ ਕੀਤੀ ਗਈ ਹੈ ਤੇ ਉੱਨੀ ਮਾਰਚ ਨੂੰ ਦੁਬਾਰਾ ਇਹ ਪੇਸ਼ ਹੋਵੇਗਾ। ਦੇਖੋ ਕਿੱਦਾਂ ਕਿੱਦਾਂ ਦੀਆਂ ਖਬਰਾਂ ਆ ਰਹੀਆਂ। ਇੱਕ ਨਰਸ ਹੈ, ਉਹ ਆਪਣੇ ਕਲੀਨਿਕ ਵਿੱਚੋਂ ਹੀ ਨਸ਼ੇ ਦੇ ਜਿਹੜੇ ਟੀਕੇ ਹੁੰਦੇ ਨੇ, ਯਾਨੀ ਨਸ਼ਾ ਉਹਨੂੰ ਆਪਾਂ ਤਾਂ ਕਹਿ ਦਿੰਦੇ ਹਾਂ ਕਿਉਂਕਿ ਕਈ ਇੰਜੈਕਸ਼ਨ ਇੱਦਾਂ ਦੇ ਹੁੰਦੇ ਆ ਜਿਹੜੇ ਪੇਸ਼ੈਂਟਸ ਨੂੰ ਲਾਏ ਜਾਂਦੇ ਆ, ਜਿਹਦੇ ਨਾਲ ਉਹਨਾਂ ਦੇ ਕੋਈ ਆਪਰੇਸ਼ਨ ਕਰਨਾ ਹੁੰਦਾ ਆ ਜਾਂ ਉਹਨਾਂ ਨੂੰ ਨਸ਼ਾ ਦੇਣਾ ਹੁੰਦਾ ਆ ਜਿਹਦੇ ਨਾਲ ਕੋਈ ਦਰਦ ਨਾ ਹੋਵੇ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਵੇ। ਤੇ ਉਹ ਬੀਬੀ ਜਿਹੜੀ ਹੈ ਉਹ ਕਲੀਨਿਕ ਦੇ ਵਿੱਚੋਂ ਉਹ ਨਸ਼ੇ ਦੇ ਟੀਕੇ ਚੋਰੀ ਕਰਦੀ ਰਹੀ ਤੇ ਗਾਂਹ ਵੇਚਦੀ ਰਹੀ। ਤੇ ਕਿੱਦਾਂ ਕਿੱਦਾਂ ਦੇ ਮਸਲੇ ਦੇਖੋ ਆ ਰਹੇ ਆ ਜੀ ਇਹ ਗੁਆਂਢੀ ਮੁਲਕ ਕੈਨੇਡਾ ਤੋਂ। ਤੇ ਝੰਡ ਸਾਹਿਬ ਕਿੱਧਰ ਨੂੰ ਹੋ ਤੁਰੀ ਆਪਣੀ ਦੁਨੀਆ?
ਬਿਲਕੁਲ ਬਿਲਕੁਲ ਚੁਗਾਵਾਂ ਸਾਹਿਬ, ਇਹ ਚੀਜ਼ਾਂ ਤਾਂ ਦੇਖੋ ਹੈਗੇ ਹੈਗੀਆਂ ਨੇ। ਇਹ ਅਸਲ ਦੇ ਵਿੱਚ ਜਲਦੀ ਅਮੀਰ ਹੋਣ ਦੀ ਜਿਹੜੀ ਲਾਲਸਾ ਨਾ, ਉਹ ਸਾਡੇ ਬੰਦਿਆਂ ਨੂੰ ਟਿਕਣ ਨਹੀਂ ਦੇ ਰਹੀ ਹੈਗੀ। ਔਰ ਦੇਖੋ ਜੇ ਨਰਸ ਸੀਗੀ ਤੇ ਆਪਾਂ ਦੇਖਦੇ ਹਾਂ ਕਿ ਇਹਨਾਂ ਕੰਟਰੀਆਂ ਦੇ ਵਿੱਚ ਕਿਹੜੀ ਤਨਖਾਹ ਘੱਟ ਹੈ, ਵਧੀਆ ਗੁਜ਼ਾਰਾ ਹੁੰਦਾ ਹੈ, ਵਧੀਆ ਡਾਲਰ ਮਿਲਦੇ ਆ, ਪਰ ਫਿਰ ਵੀ ਜਿਹੜੀ ਜ਼ਿਆਦਾ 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 ਸਾਡੇ ਕੋਲ ਡਾਲਰ ਆ ਜਾਣ, ਜ਼ਿਆਦਾ ਪੈਸਾ ਆ ਜਾਏ, ਉਹ ਨਹੀਂ ਟਿਕਣ ਦਿੰਦਾ ਸਾਡੇ ਲੋਕਾਂ ਨੂੰ।
ਬਿਲਕੁਲ ਝੰਡ ਸਾਹਿਬ, ਪਰ ਜਦੋਂ ਦੇਖੋ ਅਹ ਸਾਰਾ ਕੁਝ ਸੱਚ ਸਾਹਮਣੇ ਆ ਜਾਂਦਾ ਨਾ, ਇੱਥੇ ਕੋਈ ਚੀਜ਼ਾਂ ਛਿਪੀਆਂ ਨਹੀਂ ਰਹਿੰਦੀਆਂ। ਜਦੋਂ ਤੁਸੀਂ ਇਦਾਂ ਦੇ ਕੰਮ ਕਰੋਗੇ ਤੇ ਕਹਿੰਦੇ ਕਾਨੂੰਨ ਦੇ ਹੱਥ ਲੰਬੇ ਹੁੰਦੇ, ਕਦੋਂ ਤੱਕ ਤੁਸੀਂ ਭੱਜੋਗੇ? ਚਾਹੇ ਕਿਸੇ ਤਰ੍ਹਾਂ ਦੀ ਵੀ ਤੁਸੀਂ ਕੋਈ ਠੱਗੀ ਠੋਰੀ ਕਰਦੇ ਹੋ, ਜਿੱਦਾਂ ਹੁਣ ਇੱਕ ਆ ਜਿਹੜੇ ਭੱਦਰ ਪੁਰਸ਼ ਆਪਣੇ ਅਹ ਕਹਿੰਦੇ ਆ ਕਿ ਰੈਸਟੋਰੈਂਟ ਨੂੰ ਹੀ ਅੱਗ ਲਾਤੀ, ਸੋਚਿਆ ਸ਼ਾਇਦ ਏਦਾਂ ਪੈਸੇ ਮਿਲ ਜਾਣਗੇ, ਬਾਅਦ ਚ ਅਗਲਿਆਂ ਨੇ ਪੂਰੀ ਤਹਿਕੀਕਾਤ ਕੀਤੀ ਤੇ ਪਤਾ ਲੱਗਾ ਕਿ ਅਹ ਸਰਦਾਰ ਸਾਹਿਬ ਆਪ ਹੀ ਅੱਗ ਲਾ ਕੇ ਬੈਠੇ ਹੋਏ ਸੀਗੇ ਤੇ ਹੁਣ ਉਲਟਾ ਸਗੋਂ ਨਾਲੇ ਹੁਣ ਸਜ਼ਾ ਹੋਊਗੀ। ਇੰਸ਼ੋਰੈਂਸ ਨੇ ਜਿਹੜਾ ਪੈਸੇ ਦੇਣ ਦੀ ਬਜਾਏ ਹੁਣ ਭਾਵੇਂ ਉਹ ਵਾਧੂ ਚਾਰਜ ਕਰਨ, ਕਿਉਂਕਿ ਇਹ ਬੰਦਾ ਜਿਹੜਾ ਫਰਾਡ ਕਰ ਰਿਹਾ। ਉਧਰ ਜਿਹੜੀ ਨਰਸ ਬੀਬੀ ਹੈ, ਉਹ ਕਈ ਡੱਬੇ ਸਰਿੰਜਾਂ ਦੇ ਆਪਣੇ ਘਰ ਰੱਖੀ ਬੈਠੀ ਸੀ ਤੇ ਨਾਲੇ ਕੈਸ਼ ਰੱਖੀ ਬੈਠੀ ਸੀ। ਪਤਾ ਨਹੀਂ ਹੁਣ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਹੜੇ ਕਿਹੜੇ ਕੰਮਾਂ ਵਿੱਚ ਲੋਕ ਲੱਗੇ ਹੋਏ ਆ। ਲੋਕੀ ਤਾਂ ਚਾਹੁੰਦੇ ਕਿਤੇ ਬੰਦਾ ਨਰਸਿੰਗ ਕਰ ਹੀ ਲਵੇ, ਨਰਸਿੰਗ ਕਰਨੀ ਬੜੀ ਔਖੀ ਆ। ਫਿਰ ਨਰਸਿੰਗ ਕਰਨ ਤੋਂ ਬਾਅਦ ਨੌਕਰੀ ਕਰਨੀ, ਨੌਕਰੀ ਕਰਕੇ ਫਿਰ ਕਿਤੇ ਜਾ ਕੇ ਐਕਸਪੀਰੀਅੰਸ ਹੁੰਦਾ, ਫਿਰ ਕਿਤੇ ਤਨਖਾਹ ਵੱਧਦੀ ਹੈ। ਤੇ ਇਹ ਚੰਗੀ ਭਲੀ ਆਪਣੀ ਨੌਕਰੀ ਵੀ ਗਵਾ ਬੈਠੀ ਹੈ ਤੇ ਨਾਲੇ ਇੱਕ ਮੱਥੇ ਤੇ ਕਲੰਕ ਮੜ੍ਹ ਲਿਆ। ਤੇ ਹੁਣ ਦੇਖ ਲਓ ਵੀ ਜੇਲ੍ਹ ਦੀ ਹਵਾ ਵੀ ਖਾਣੀ ਪੈਣੀ ਹੈ, ਜੇਲ੍ਹ ਦੀਆਂ ਰੋਟੀਆਂ ਵੀ ਖਾਣੀਆਂ ਪੈਣੀਆਂ, ਤੇ ਨਾਲੇ ਯਾਦ ਕਰਿਆ ਕਰੂਗੀ ਵੀ ਮੈਂ ਵੀ ਕਦੇ ਨਰਸ ਹੁੰਦੀ ਸੀ।